ਪਾਕਿਸਤਾਨ ਦੇ ਨਿਸ਼ਾਨੇ 'ਚ ਸੀ ਸ਼੍ਰੀ ਹਰਿਮੰਦਰ ਸਾਹਿਬ, ਪਰ ਭਾਰਤੀ ਫੌਜ ਨੇ ਨਾਕਾਮ ਕਰ ਦਿੱਤਾ ਹਰ ਇੱਕ ਸਾਜ਼ਿਸ਼। ਰਾਤਾਂ ਨੂੰ ਲਾਈਟਾਂ ਬੰਦ ਕਰਕੇ ਤੋਪਾਂ ਨਾਲ ਤਿਆਰੀ, ਡਰੋਨਾਂ ਦਾ ਜਵਾਬ, ਇਤਿਹਾਸਕ ਸੁਰੱਖਿਆ ਕਾਰਵਾਈ, ਆਪਰੇਸ਼ਨ ਸਿੰਦੂਰ ਦਾ ਖੁਲਾਸਾ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਭਾਰਤ ਦੀ ਫੌਜ ਨੇ ਇੱਕ ਵੱਡਾ ਖੁਲਾਸਾ ਕੀਤਾ ਕਿ ਪਾਕਿਸਤਾਨ ਵੱਲੋਂ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਯੋਜਨਾ ਬਣਾਈ ਗਈ ਸੀ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਕੰਪਲੈਕਸ ਵਿੱਚ ਰਾਤ ਸਮੇਂ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ, ਤਾਂ ਜੋ ਭਾਰਤੀ ਹਵਾਈ ਰੱਖਿਆ ਤਾਕਤਾਂ ਨੂੰ ਪਾਕਿਸਤਾਨ ਡਰੋਨਾਂ ਦੀ ਪਹਿਚਾਣ ਅਤੇ ਨਿਸ਼ਾਨਾ ਲਗਾਉਣ ਵਿੱਚ ਸਹੂਲਤ ਮਿਲੇ। ਆਪਰੇਸ਼ਨ ਸਿੰਦੂਰ ਦੌਰਾਨ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਡੀ ਕੁਹਾ ਨੇ ਦੱਸਿਆ ਕਿ ਗੋਲਡਨ ਟੈਂਪਲ ਪ੍ਰਬੰਧਕਾਂ ਵੱਲੋਂ ਹਵਾਈ ਰੱਖਿਆ ਤੋਪਾਂ ਨੂੰ ਮੰਦਰ ਕੰਪਲੈਕਸ ਅੰਦਰ ਤਾਇਨਾਤ ਕਰਨ ਦੀ ਇਜਾਜ਼ਤ ਦਿੱਤੀ ਗਈ, ਜੋ ਕਿ ਇੱਕ ਇਤਿਹਾਸਕ ਅਤੇ ਹੌਸਲੇ ਵਾਲਾ ਕਦਮ ਸੀ। ਫੌਜ ਨੇ ਰੱਖਿਆ ਪ੍ਰਣਾਲੀਆਂ ਅਤੇ ਟੈਕਨੋਲੋਜੀ ਦੀ ਮਦਦ ਨਾਲ ਉਮੀਦ ਤੋਂ ਵੀ ਪਹਿਲਾਂ ਡਰੋਨ ਖਤਰਿਆਂ ਨੂੰ ਨਿਪਟਾ ਦਿੱਤਾ। ਪਾਕਿਸਤਾਨ ਨੇ ਪਹਿਲਾਂ ਘੱਟ ਉਚਾਈ ਵਾਲੇ ਅਤੇ ਘੱਟ ਕੀਮਤ ਵਾਲੇ ਡਰੋਨ ਭੇਜੇ, ਜਿਸ ਨਾਲ ਭਾਰਤੀ ਰਡਾਰਾਂ ਨੂੰ ਭਰਿਆ ਜਾ ਸਕੇ, ਪਰ ਭਾਰਤ ਨੇ ਇਸ ਦੀ ਪੂਰੀ ਤਿਆਰੀ ਪਹਿਲਾਂ ਹੀ ਛੱਬੀ ਤੋਂ ਅਠਾਈ ਅਪ੍ਰੈਲ ਨੂੰ ਡਰੋਨ ਸਿਮੂਲੇਸ਼ਨ ਡਰਿਲ ਰਾਹੀਂ ਕਰ ਲਈ। ਭਾਰਤ ਅਤੇ ਸੈਟੇਲਾਈਟ ਨਿਗਰਾਨੀ, real time intelligence, A E W and C ਜਹਾਜ਼ ਅਤੇ ਇਲੈਕਟ੍ਰੋਨਿਕ ਜੈਮਿੰਗ ਦੇ ਜ਼ਰੀਏ ਪਾਕਿਸਤਾਨ ਦੇ ਕਮਾਂਡ ਐਂਡ ਕੰਟਰੋਲ ਸਿਸਟਮ ਨੂੰ ਨਿਸ਼ਕ੍ਰਿਯ ਕੀਤਾ ਗਿਆ। ਸਥਾਨਕ ਲੋਕਾਂ ਨੇ, ਖਾਸ ਕਰਕੇ ਰਿਟਾਇਰ ਹੋਏ ਫੌਜੀਆਂ ਨੇ ਅੱਗੇ ਆ ਕੇ ਫੌਜ ਦੀ ਮਦਦ ਲਈ ਪੇਸ਼ਕਸ਼ ਕੀਤੀ, ਜਿਸ ਨਾਲ ਦੇਸ਼ ਭਗਤੀ ਅਤੇ ਜਨਤਾ ਫੌਜ ਭਰੋਸੇ ਦੀ ਮਿਸਾਲ ਬਣੀ। ਲੈਫਟੀਨੈਂਟ ਜਨਰਲ ਨੇ ਇਹ ਵੀ ਕਿਹਾ ਹੈ ਕਿ ਡਰੋਨ ਹਮਲਿਆਂ ਦੀ ਯੋਜਨਾ ਨਾਗੋਰਨੋ ਕਾਰਾਬਾਖ, ਯੂਕਰੇਨ, ਰੂਸ ਅਤੇ ਇਜ਼ਰਾਈਲ ਵਾਲੇ ਸਟਾਈਲ ਤੇ ਆਧਾਰਿਤ ਸੀ, ਜਿੱਥੇ ਕਾਮੀਕਾਜ਼ੇ ਡਰੋਨਾਂ ਦੀ ਵਰਤੋਂ ਹੋਈ। ਪਰ ਭਾਰਤ ਦੀ ਯੋਜਨਾਬੱਧ ਤਿਆਰੀ ਅਤੇ ਏਕੀਕ੍ਰਿਤ ਰਣਨੀਤਿਕ ਦ੍ਰਿਸ਼ਟੀਕੋਣ ਨੇ ਹਰ ਹਮਲੇ ਨੂੰ ਰੋਕ ਲਿਆ। ਇਹ ਸਿਰਫ ਰੱਖਿਆ ਨਹੀਂ ਸੀ, ਇਹ ਭਾਰਤ ਦੀ ਦਲੇਰ ਅਤੇ ਸਰਗਰਮ ਸੁਰੱਖਿਆ ਨੀਤੀ ਸੀ। ਆਪਰੇਸ਼ਨ ਸਿੰਦੂਰ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਜੇਕਰ ਦੁਸ਼ਮਣ ਸਾਡੇ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰੇਗਾ, ਤਾਂ ਉਹਨਾਂ ਨੂੰ ਕਈ ਕਦਮ ਪਿੱਛੇ ਹਟਣਾ ਹੀ ਪਵੇਗਾ।